ਕਈ ਵਾਰੀ ਮਨ ਦੇ ਵਿੱਚ ਇੱਦਾਂ ਦੇ ਵਿਚਾਰ ਆਉਂਦੇ ਆ ਕਿ ਸਾਨੂੰ ਲਾਲਚ ਦੇ ਵੱਲ ਲੈ ਜਾਂਦੇ ਆ। ਹੁਣ ਉਸ ਲਾਲਚ ਤੋਂ ਆਪਾਂ ਕਿੱਦਾਂ ਬਚਣਾ? ਜੇ ਉਹ ਵਿਚਾਰ ਲੈਣ ਲੱਗਿਆਂ ਸਾਨੂੰ ਅਕਾਲ ਪੁਰਖ ਵਾਹਿਗੁਰੂ ਯਾਦ ਆ ਗਿਆ, ਤਾਂ ਸਾਡੇ ਦਿਲ ਦੇ ਵਿੱਚ ਨਿਮਰਤਾ ਆ ਜਾਣੀ, ਕਿਉਂਕਿ ਜਿਹੋ ਜਿਹਾ ਸਾਡਾ ਪਿਤਾ ਉਹੋ ਜਿਹੇ ਬੱਚੇ। ਤੇ ਜਦੋਂ ਅਸੀਂ ਉਸ ਦਾ ਲਗਾਤਾਰ ਸਿਮਰਨ ਕਰਦੇ ਹਾਂ, ਫਿਰ ਸਾਡੇ ਅੰਦਰ ਉਹਦੇ ਗੁਣ ਆਉਣੇ ਸ਼ੁਰੂ ਹੋ ਜਾਂਦੇ। ਜੇ ਕਿਸੇ ਜੀਵ ਦੇ ਵਿੱਚ ਉਹਦੇ ਗੁਣ ਆ ਜਾਣ ਤਾਂ ਉਹ ਜੀਵ ਸੁਖੀ ਹੋ ਜਾਂਦਾ। ਦੁਨੀਆ ਭਰ ਦੀਆਂ ਤਕਲੀਫਾਂ ਦੇ ਵਿੱਚ ਰਹਿ ਕੇ ਵੀ ਉਹ ਜੀਵ ਇਹ ਨਹੀਂ ਕਹਿੰਦਾ ਕਿ ਮੈਂ ਦੁਖੀ ਹਾਂ। ਫਿਰ ਉਹਨੂੰ ਕੀ ਹੋ ਜਾਂਦਾ? ਉਹਨੂੰ ਮਾਲਕ ਦੇ ਗੁਣ ਚੜ੍ਹ ਜਾਂਦੇ ਆ। ਹੁਣ ਮਾਲਕ ਦਾ ਜੇ ਕੋਈ ਵੀ ਗੁਣ ਆਪਣੇ ਵਿੱਚ ਲਿਆਉਣਾ ਹੋਵੇ ਤਾਂ ਉਹਨੂੰ ਯਾਦ ਕਰਨਾ ਪੈਣਾ। ਤੇ ਗੁਰਬਾਣੀ ਸਾਨੂੰ ਕਹਿੰਦੀ ਆ ਕਿ ਉਹਨੂੰ ਪਲ ਪਲ ਯਾਦ ਕਰੋ ਕਿ ਵਿਸਰੇ ਨਾ, ਸਵਾਸ ਸਵਾਸ ਯਾਦ ਕਰਨਾ ਕਿ ਵਿਸਰੇ ਨਾ। ਉਹਨੂੰ ਯਾਦ ਕਰਨ ਦਾ ਸਭ ਤੋਂ ਵੱਡਾ ਫਾਇਦਾ ਚੁਰਾਸੀ ਲੱਖ ਜੂਨ ਦੇ ਵਿੱਚ ਛੁਟਕਾਰਾ ਹੋ ਜਾਂਦਾ। ਤੇ ਛੁਟਕਾਰਾ ਕੌਣ ਨਹੀਂ ਕਰਨਾ ਚਾਹੁੰਦਾ? ਹਰ ਕੋਈ ਜੀਵ ਚਾਹੁੰਦਾ ਕਿ ਸਾਡਾ ਛੁਟਕਾਰਾ ਹੋ ਜਾਵੇ। ਬਹੁਤ ਦੁੱਖ ਸਹਿਣ ਕੀਤੇ ਨੇ ਤੇ ਹੁਣ ਵੀ ਅਸੀਂ ਤਰ੍ਹਾਂ ਤਰ੍ਹਾਂ ਦੇ ਵਿਚਾਰ ਲੈ ਕੇ ਆਪਣੇ ਮਨ ਨੂੰ ਦੁਖੀ ਕਰੀ ਜਾਂਦੇ ਹਾਂ। ਮਨ ਸਾਡਾ ਵਿਚਾਰ ਲੈਂਦਾ ਤੇ ਦੁਖੀ ਹੁੰਦਾ, ਤੇ ਉਸ ਦਾ ਜਿੰਨਾ ਵੀ ਲੋਡ ਹੈ ਉਹ ਸਾਰਾ ਕਿੱਥੇ ਪੈਂਦਾ? ਉਹ ਸਰੀਰ ਦੇ ਵਿੱਚ ਪੈਂਦਾ। ਮੰਨ ਲਓ ਲਾਲਚ ਆ ਗਿਆ ਤਾਂ ਚਿਹਰਾ ਕੁਝ ਹੋਰ ਹੋਵੇਗਾ, ਜੇ ਕਾਮ ਚੜ੍ਹ ਗਿਆ ਤਾਂ ਚਿਹਰਾ ਕੁਝ ਹੋਰ ਹੋਵੇਗਾ, ਜੇ ਕ੍ਰੋਧ ਆ ਗਿਆ ਤਾਂ ਚਿਹਰਾ ਕੁਝ ਹੋਰ ਹੋਵੇਗਾ। ਆਪਾਂ ਸੰਤਾਂ ਮਹਾਂਪੁਰਸ਼ਾਂ ਦਾ ਚਿਹਰਾ ਵੇਖਦੇ ਹਾਂ ਨਾ, ਇੱਕ ਅਲੌਕਿਕ ਨੂਰ ਦੇ ਨਾਲ ਭਰਿਆ ਹੁੰਦਾ, ਕਿਉਂਕਿ ਉਹਨਾਂ ਨੇ ਜੋ ਮਾਇਆ ਦਾ ਰੰਗ ਹੈ ਉਹ ਉੱਪਰ ਚੜ੍ਹਨ ਨਹੀਂ ਦਿੱਤਾ, ਉਹਨਾਂ ਦੇ ਉੱਤੇ ਸਿਰਫ ਨਾਮ ਦਾ ਰੰਗ ਚੜ੍ਹਿਆ ਹੈ। ਹੁਣ ਆਪਾਂ ਵੀ ਆਪਣੇ ਉੱਤੇ ਉਹ ਨਾਮ ਦਾ ਰੰਗ ਚਾੜ੍ਹਨਾ, ਉਹ ਕਿਵੇਂ ਚੜ੍ਹੂਗਾ? ਵਾਹਿਗੁਰੂ ਵਾਹਿਗੁਰੂ। ਹੁਣ ਜਪਣ ਨੂੰ ਤਾਂ ਸਾਰੀ ਦੁਨੀਆ ਜਪਦੀ ਹੈ ਦੋ ਦੋ ਤਿੰਨ ਤਿੰਨ ਘੰਟੇ, ਪਰ ਜਦ ਤੱਕ ਇੱਕ ਵਿਧੀ ਦੇ ਨਾਲ ਤਰੀਕੇ ਦੇ ਨਾਲ ਨਹੀਂ ਜਪਿਆ ਜਾਂਦਾ, ਗੱਲ ਨਹੀਂ ਬਣਦੀ। ਹੁਣ ਜੇ ਆਪਾਂ ਚਾਹੁੰਦੇ ਹਾਂ ਕਿ ਸਾਡੀ ਵੀ ਗੱਲ ਬਣੇ, ਇੱਕ ਵਾਰ ਵਾਹਿਗੁਰੂ ਕਹੀਏ ਤਾਂ ਇੱਕ ਸਰੂਰ ਚੜ੍ਹ ਜਾਵੇ, ਅੰਮ੍ਰਿਤ ਰਸ ਆ ਜਾਵੇ, ਸੁੱਖ ਮਿਲ ਜਾਵੇ, ਵਾਹਿਗੁਰੂ ਸਾਨੂੰ ਇੰਝ ਮਹਿਸੂਸ ਹੋਣ ਜਿਵੇਂ ਸਾਡੇ ਕੋਲ ਹੀ ਹੋਣ, ਜਿਵੇਂ ਸਾਡੇ ਵਿੱਚ ਹੀ ਹੋਣ, ਤਾਂ ਜਦੋਂ ਵੀ ਵਾਹਿਗੁਰੂ ਕਹਿਣਾ ਹੈ ਤਾਂ ਇਸ ਨੂੰ ਸੁਣ ਲੈਣਾ ਹੈ, ਇਗਨੋਰ ਨਹੀਂ ਕਰਨਾ ਕਿ ਰਸਨਾ ਜਪੀ ਜਾਂਦੀ ਹੈ ਤੇ ਸਾਡਾ ਧਿਆਨ ਕਿਤੇ ਹੋਰ ਹੈ। ਜਦੋਂ ਧਿਆਨ ਕਿਤੇ ਹੋਰ ਜਾਵੇ, ਫਟਾਫਟ ਫੇਰ ਚੇਤੇ ਕਰਨਾ ਕਿ ਮੈਂ ਤਾਂ ਸਿਮਰਨ ਕਰ ਰਿਹਾ।
ਪਰ ਜਿੰਨਾ ਮਨ ਮਾਇਆ ਦੇ ਵਿੱਚ ਖੁੱਭਾ, ਇਸ ਨੂੰ ਇੰਨਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਉੱਧਰੋਂ ਇੱਧਰ ਲੈ ਕੇ ਆਉਣਾ, ਨੌ ਦੁਆਰਾਂ ਦੇ ਵਿੱਚੋਂ ਕੱਢ ਕੇ ਦਸਵੇਂ ਦੇ ਵਿੱਚ ਪ੍ਰਵੇਸ਼ ਕਰਾਉਣਾ। ਪਰ ਜਦੋਂ ਆਪਾਂ ਲਗਾਤਾਰ ਅਭਿਆਸ ਕਰਦੇ ਹਾਂ, ਫਿਰ ਅਕਾਲ ਪੁਰਖ ਵਾਹਿਗੁਰੂ ਆਪ ਆਪਣੀ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ ਤੇ ਮਨ ਦੇ ਉੱਤੇ ਉਹ ਨਾਮ ਦਾ ਰੰਗ ਚੜ੍ਹ ਜਾਂਦਾ। ਅਸੀਂ ਆਪਣੇ ਮਨ ਦੇ ਉੱਤੇ ਉਹ ਨਾਮ ਦਾ ਰੰਗ ਚਾੜ੍ਹ ਕੇ ਆਪਣਾ ਜੀਵਨ ਬਤੀਤ ਕਰਨਾ, ਫਿਰ ਚਾਹੇ ਦੁੱਖ ਆਵੇ ਚਾਹੇ ਸੁੱਖ ਆਵੇ, ਦੁੱਖ ਸੁਖ ਜਨ ਸਮ ਦ੍ਰਿਸ਼ਟੇਤਾ।